ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਅਸੀਂ ਤੁਹਾਨੂੰ ਇੱਕ ਅਨੋਖੀ ਜਿਹੀ ਚੀਜ਼ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੁਸੀਂ ਵੀ ਬਹੁਤ, ਤੁਹਾਡੀ ਰੂਹ ਵੀ ਬਹੁਤ ਖੁਸ਼ ਹੋ ਜਾਊਗੀ। ਸਾਡਾ ਫਾਰਮ ਹਾਊਸ ਹੈ ਜੀ, ਮੋਹਾਲੀ ਦੇ ਨੇੜੇ ਹੈ। ਉਹ ਬਹੁਤ ਹੀ ਅਸੀਂ ਵਧੀਆ ਢੰਗ ਦੇ ਨਾਲ ਆਰਗੇਨਾਈਜ਼ ਕੀਤਾ ਹੈ, ਬਣਾਇਆ ਹੈ। ਬਹੁਤ ਹੀ ਸ਼ਾਂਤ ਮਾਹੌਲ ਹੈ ਜਿੱਥੇ ਇਹ ਬਣਿਆ ਹੋਇਆ ਹੈ।
ਖੁੱਲਾ ਨਾਲੇ ਖੁੱਲ੍ਹਾ, ਤੁਹਾਨੂੰ ਵੀ ਪਸੰਦ ਆਏਗਾ। ਅਸੀਂ ਕਹਿੰਦੇ ਚਲੋ ਤੁਹਾਨੂੰ ਵੀ ਅਸੀਂ ਹੋਮ ਟੂਰ ਕਰਵਾ ਦਿੰਦੇ ਹਾਂ।
ਹਾਂਜੀ, ਹਾਂ, ਕਰਵਾ ਦਿੰਦੇ ਹੈਗੇ ਆ।
ਹਾਂਜੀ, ਚਲੋ ਆ ਜਾਓ ਜੀ, ਕਰਵਾਈਏ।
ਹਾਂਜੀ, ਆ ਸਾਡੇ ਪਿੱਛੇ ਜਿੱਥੇ ਅਸੀਂ ਬੈਠੇ ਹੋਏ ਸੀਗੇ, ਇਹ ਸਾਡੀ ਕਿਚਨ ਹੈ ਜੀ।
ਕਿੰਨੀ ਖੁੱਲੀ ਹੈ।
ਓਪਨ ਕਿਚਨ ਹੈ ਜੀ। ਹਾਂਜੀ, ਇੱਥੋਂ ਦੇਖੋ ਵਿਊ ਵੀ ਹੈ, ਵਿੰਡੋ ਵੀ ਹੈ, ਪਿੱਛੇ ਵੀ ਵਿਊ ਹੈ।
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ।
ਪਿੱਛੇ ਟੈਨਿਸ ਦਾ ਕੋਰਟ ਹੈ, ਬੱਚੇ ਪਲੇ ਕਰ ਰਹੇ ਹੈ।
ਬੱਚੇ, ਹਾਂਜੀ, ਤੇ ਅੱਗੇ ਆ ਜਾਓ ਜੀ। ਹਾਂਜੀ,
ਇਹ ਸਾਡਾ ਗੈਸਟ ਰੂਮ ਹੈ, ਮਤਲਬ ਐਜ਼ ਅ ਡਰਾਇੰਗ ਰੂਮ ਆਪਾਂ ਯੂਜ਼ ਕਰਦੇ ਹਾਂ।
ਗੈਸਟ ਰੂਮ। ਹਾਂਜੀ
ਸੋਫਾ ਵਗੈਰਾ ਅੱਛਾ ਲਗਾਇਆ ਹੋਇਆ। ਇੱਥੇ ਅਸੀਂ ਪਿਕਚਰਸ ਲਗਾਉਣੀਆਂ ਹਜੇ, ਵੱਖ-ਵੱਖ ਪਿਕਚਰਸ ਲਗਾਵਾਂਗੇ। ਤੇ ਇਹ ਸਾਡਾ ਫਰੰਟ ਹੈ। ਇੱਥੋਂ ਜੇ ਅਸੀਂ ਕਰਟਨ ਓਪਨ ਕਰਦੇ ਆ ਨਾ, ਤਾਂ ਸਾਨੂੰ ਜਿਹੜਾ ਫਰੰਟ ਹੈ ਘਰ ਦਾ, ਜਿੱਥੋਂ ਆਪਾਂ ਆਉਂਦੇ ਆ, ਐਂਟਰੀ ਕਰਦੇ, ਉਹ ਹੈਗਾ ਏ। ਤੇ ਸਾਰੇ ਗਲਾਸ ਦੇ ਆ, ਪੂਰਾ ਫੋਰਨ ਲੁੱਕ 'ਚ ਬਣਿਆ ਹੋਇਆ ਹੈਗਾ।
ਹਾਂ, ਆਜੋ ਜੀ ਅੱਗੇ। ਆ ਦੇਖੋ, ਇਹ ਗੰਨ ਵੀ ਰੱਖੀ ਹੋਈ ਹੈ, ਜੇ ਕੋਈ ਆ ਜਾਵੇ ਤਾਂ ਸ਼ੂਟ ਵੀ ਕਰ ਦਈਏ।
ਹਾਂ, ਤੇ ਇਸ ਦੇ ਨਾਲ ਹੀ ਇੱਕ ਬੈੱਡਰੂਮ ਹੈਗਾ ਏ।
ਕੋਈ ਇਹੋ ਜਿਹਾ। ਆ ਦੇਖੋ ਜੀ,
ਇਹ ਬੈੱਡ ਹੈਗਾ ਏ ਤੇ ਨਾਲ ਬੈਠਣ ਲਈ ਆਪਾਂ ਨੇ
ਦੋ ਚੇਅਰਸ।
ਜੋ ਚੇਅਰਸ, ਟੇਬਲ ਹੈਗਾ ਏ, ਤੇ ਨਾਲੇ ਬਾਹਰ ਦੇਖਣ ਲਈ ਵੀ ਇੱਥੇ ਵੀ ਸ਼ੀਸ਼ਾ ਵਗੈਰਾ ਸਾਰਾ, ਬਾਲਕਨੀ।
ਹਾਂ, ਜਦੋਂ ਉੱਠਦੇ ਸਾਰੇ ਜਿਹੜੀ ਧੁੱਪ ਹੈ ਉਹ ਐਨ ਆਪਣੇ ਬੈੱਡ ਤੇ ਆਉਂਦੀ ਹੈ।
ਤੇ ਨਾਲ ਬਾਲਕਨੀ ਹੈਗੀ ਹੈ ਬਾਹਰ। ਬਾਲਕਨੀ, ਤੁਸੀਂ ਬਾਲਕਨੀ ਤੇ ਖੜ ਕੇ ਵਿੱਚ ਵੀ ਨਜ਼ਾਰਾ ਲੈ ਸਕਦੇ ਹੋ ਬਾਹਰ ਦਾ।
ਨਜ਼ਾਰਾ ਤਾਂ ਇੱਦਾਂ ਵੀ ਆ ਜਾਊਗਾ।
ਹਾਂ, ਸਲਾਈਡਰ,
ਹਾਂ, ਸਲਾਈਡਰ, ਇਹ ਨਾਲ ਹੀ ਅਟੈਚ ਵਾਸ਼ਰੂਮ ਹੈ ਜੀ।
ਆ ਦੇਖੋ, ਸਲਾਈਡਰ ਹੈ ਇੱਥੇ।
ਅਟੈਚ ਬਾਥ ਹੈ।
ਦੇਖੋ,
ਹਰ ਇੱਕ ਫੈਸਿਲਿਟੀ ਹੈਗੀ ਹੈ।
ਅੱਗੇ ਆ ਜਾਓ ਜੀ, ਅੱਗੇ ਲੈ ਚੱਲਦੇ ਤੁਹਾਨੂੰ ਦੂਸਰੇ ਬੈੱਡਰੂਮ ਦੇ ਵਿੱਚ ਆ ਜਾਓ।
ਹੈਲੋ ਚਾਚੀ।
ਤੇ ਨਾਲ ਬਸ ਇਹ ਸਾਡਾ, ਮਤਲਬ ਇੱਥੇ ਕਿਚਨ ਦੇ ਨਾਲ ਡਾਈਨਿੰਗ ਹੈ, ਤੁਸੀਂ ਡਾਈਨਿੰਗ ਐਜ਼ ਯੂਜ਼ ਕਰ ਸਕਦੇ ਹੋ ਵਿਦ ਆਪਣਾ LED ਵੀ ਲੱਗੀ ਹੋਈ ਹੈਗੀ ਆ ਸਾਰਾ।
ਹਾਂ ਹਾਂਜੀ, ਅੱਗੇ ਆ ਜਾਓ।
ਇਸ ਤੋਂ ਬਾਅਦ ਅਗਰ ਆਪਾਂ ਆਉਂਦੇ ਆ ਤਾਂ ਇੱਥੇ ਵੀ ਇਸ ਦੇ ਨਾਲ ਇੱਕ ਹੋਰ ਬੈੱਡਰੂਮ ਹੈ। ਆ ਜਾ ਮੁਝੇ ਪਾਪਾ ਬੁਲਾਣਗੇ।
ਇਹ ਵੀ ਇੱਕ ਬੈੱਡਰੂਮ ਹੈ। ਵਾਰਡਰੋਬ ਦਿਖਾ ਦਿਓ ਵੀਰ ਜੀ, ਵਾਰਡਰੋਬ ਵੀ ਨਾਲ ਹੈਗਾ ਹੈ ਸਾਰਾ ਸਮਾਨ ਵਗੈਰਾ ਰੱਖਣ ਲਈ।
ਨਾਲ ਹੀ ਮਿਰਰ ਹੈ, ਦੇਖੋ ਅਗਰ ਤੁਸੀਂ ਤਿਆਰ।
ਤੇ ਐਦਾਂ ਹੀ ਇਸ ਦਾ ਵੀ ਕਰਟਨਸ ਓਪਨ ਹੋਣ ਤੋਂ ਬਾਅਦ ਬਾਹਰ ਦਾ ਵਿਊ ਬਹੁਤ ਅੱਛਾ, ਮਤਲਬ ਅੱਛਾ ਲੱਗਦਾ ਹੈ।
ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਹੈ। ਨਾਲ ਹੀ ਬਣਾਇਆ ਹੋਇਆ ਪੂਲ ਹੈ ਜੀ, ਸਵਿਮਿੰਗ ਪੂਲ ਹੈ। ਇਹ ਛੋਟਾ ਹੈ ਬੱਚਿਆਂ ਵਾਸਤੇ, ਉਹ ਜਿਹੜਾ ਥੋੜਾ ਵੱਡਾ ਹੈ ਉਹ ਸਾਡੇ ਵਾਸਤੇ, ਜੇ ਨਹਾਉਣਾ ਹੋਵੇ ਕਿਸੇ ਨੇ ਆਪਾਂ ਨਹਾ ਸਕਦੇ, ਸਵਿਮਿੰਗ ਕਰਨੀ ਹੋਵੇ ਤਾਂ ਕਰ ਸਕਦੇ ਹੋ।
ਹਾਂ, ਸਵੀਮਿੰਗ ਕਰਨੀ ਹੋਵੇ, ਜਿਹੜਾ ਸ਼ੌਕੀਨ ਹੈ ਸਵੀਮਿੰਗ ਦਾ।
ਹਾਂਜੀ, ਚਲੋ ਜੀ, ਇਹ ਹਾਂ
ਇੱਥੇ ਵੀ LED with LED ਲੱਗੀ ਹੋਈ ਹੈ ਰੂਮ ਦੇ ਵਿੱਚ, ਹਨਾ।
ਅਗਲਾ ਤੁਹਾਨੂੰ ਥਰਡ ਬੈਡਰੂਮ ਵੀ ਦਿਖਾ ਦਿੰਦੇ ਆ।
ਹਾਂ, ਏਸੀ ਵੀ ਲੱਗਿਆ ਹੋਇਆ ਹੈ।
ਇੱਕ ਇਹ ਇੱਧਰ ਏਸੀ ਲੱਗਿਆ ਹੋਇਆ, ਇਹ ਏਸੀ ਅਸੀਂ ਜਿਹੜਾ ਬੈੱਡ ਦੇ ਉੱਪਰ ਲਗਵਾਇਆ ਹੋਇਆ ਹੈ, ਹੈਨਾ, ਕੂਲਿੰਗ ਲਈ।
ਕੂਲਿੰਗ। ਤੇ ਨਾਲ ਇਸ ਦੇ ਨਾਲ ਵੀ ਅਟੈਚਡ ਬਾਥ ਹੈ, ਉਹ ਦਿਖਾਉਂਦੇ।
ਆਜੋ ਅੱਗੇ ਤੁਹਾਨੂੰ।
ਇਸ ਰੂਮ ਦੇ ਨਾਲ ਵੀ ਅਟੈਚਡ ਜਿਹੜਾ ਹੈਗਾ ਬਾਥ ਹੈਗਾ ਏ। ਆ ਪਹਿਲਾਂ ਬਾਹਰ ਵਾਸ਼ ਬੇਸਿਨ ਵਗੈਰਾ ਵੀ ਲੱਗਿਆ ਹੋਇਆ ਏ ਤੇ ਨਾਲੇ ਆ ਬਾਥ ਹੈਗਾ ਨਾਲ।
ਹਾਂਜੀ, ਇਹ ਦੇਖੋ।
ਪੂਰੇ ਐਗਜ਼ੌਸਟ ਵਿਦ ਐਗਜ਼ੌਸਟ ਫੈਨ ਸਭ, ਸ਼ਾਵਰ ਵਗੈਰਾ ਸਾਰਾ ਕੁਝ ਹੈਗਾ ਏ, ਫੈਸਿਲਿਟੀ ਸਾਰੀ ਹੈ।
ਅੱਗੇ ਦੇਖੋ ਜੀ,
ਇਸ ਦੇ ਨਾਲ ਹੀ ਇੱਕ ਨੈਕਸਟ ਰੂਮ ਹੈਗਾ ਏ, ਤੀਸਰਾ ਬੈੱਡਰੂਮ ਹੈ।
ਤੀਸਰਾ ਬੈਡਰੂਮ ਹੈ,
ਇਸ ਦੇ ਵਿੱਚ ਵੀ ਉਦਾਂ ਹੀ ਸਾਰੀ ਫੈਸਿਲਿਟੀ ਹੈਗੀ ਜੋ ਬਾਕੀ ਸਾਰੇ ਰੂਮਸ ਦੇ ਵਿੱਚ ਹੈਗੀ ਹੈ।
ਸੇਮ ਹੈ। ਹਾਂ, ਇਹਦੇ ਜਿਹੜਾ ਬੈੱਡ ਦਾ ਅਸੀਂ ਕਰਿਆ ਹੋਇਆ ਨਾ ਡਿਜ਼ਾਈਨ, ਉਹ ਢੋ ਦਾ ਸਾਰਾ ਕਰਟਨ ਦੇ ਨਾਲ ਹੈ, ਗ੍ਰੀਨ ਹੈ।
ਕਰਟਨ ਦੇ ਨਾਲ ਮੈਚ ਕੀਤਾ ਹੋਇਆ ਹੈ।
ਇੱਧਰ ਤੇ ਹੁਣ ਜਦੋਂ ਸ਼ਾਮ ਹੋ ਜਾਂਦੀ, ਜਦੋਂ ਸੂਰਜ ਢਲਦਾ ਹੈ ਤੇ ਉਸ ਟਾਈਮ ਜਾਂਦੀ ਹੈ ਧੁੱਪ ਸਿੱਧੀ ਰੂਮ ਦੇ ਵਿੱਚ।
ਹਾਂ, ਰੂਮ ਚ ਆਉਂਦੀ ਹੈ।
ਹਾਂ ਹਾਂ, ਬਹੁਤ ਵਧੀਆ।
ਬੱਚੇ ਨੂੰ ਪੜ੍ਹਨੇ ਲਈ ਵੀ, ਰਿਲੈਕਸ ਕਰਨੇ ਨੂੰ ਵੀ ਬਹੁਤ ਅੱਛਾ ਹੈਗਾ ਹੈ।
ਅੱਛਾ, ਇਹ ਦੇਖੋ ਬੱਚੇ ਬਾਹਰ ਟੈਨਿਸ ਵੀ ਖੇਡਦੇ ਆ।
ਟੈਨਿਸ ਕੋਰਟ ਵੀ ਹੈਗਾ ਏ ਨਾਲ, ਉਹ ਘਰ ਵੀ ਸਾਹਮਣੇ ਹੈਗਾ ਏ ਨਾਲ, ਮਤਲਬ ਨੇਬਰਹੁੱਡ ਵੀ ਅੱਛੀ ਹੈਗੀ ਹੈ।
ਹਾਂਜੀ ਹਾਂਜੀ
ਤੇ ਇਹਦੇ ਨਾਲ ਵੀ ਸੇਮ ਉਦਾਂ ਹੀ ਮਿਰਰ ਹੈਗਾ ਏ ਡਰੈਸਿੰਗ ਲਈ ਤੇ ਨਾਲ ਅਟੈਚਡ ਬਾਥ ਹੈਗਾ ਏ with shower, proper exhaust, geyser ਵਗੈਰਾ ਸਭ ਕੁਝ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ, ਤੁਹਾਨੂੰ ਅਸੀਂ ਹੁਣ ਅੰਦਰ ਦਾ ਸਾਰਾ ਦਿਖਾ ਦਿੱਤਾ ਹੋਇਆ।
ਦਿਖਾਤਾ ਵਾ,
ਆ ਜਾਓ, ਹੁਣ ਤੁਹਾਨੂੰ ਅਸੀਂ ਬਾਹਰ ਲੈ ਕੇ ਚੱਲੀਏ।
ਬਾਹਰ ਦਾ ਵੀ ਦਿਖਾਉਂਦੇ ਆ।
ਬਾਹਰ ਦਾ ਵਿਊ ਵੀ ਤੁਸੀਂ ਸਾਡੇ ਘਰ ਦਾ ਦੇਖ ਸਕਦੇ ਹੋ।
ਸਾਡੇ ਘਰ ਦਾ।
ਬੱਚੇ ਖੇਲ ਰਹੇ ਆ।
ਦੇਖੋ ਬਾਹਰ ਦਾ ਜੀ ਨਜ਼ਾਰਾ ਵੱਖਰਾ ਹੀ ਹੈ। ਪਹਿਲਾਂ ਤਾਂ ਆਉਂਦੀ ਸਾਰੇ ਸਵੀਮਿੰਗ ਪੂਲ ਹੈ, ਹਨਾ, ਗਰਮੀਆਂ 'ਚ ਇੰਜੋਏ ਕਰਨ ਦੇ ਲਈ, ਤੇ ਇਹ ਬੱਚਿਆਂ ਲਈ ਹੈ ਛੋਟਾ, ਇਹ ਵੱਡਿਆਂ ਲਈ ਹੈ ਨਾਲ।
ਇਹ ਦੇਖੋ ਜੀ। ਹਾਂ, ਇਹ ਦੇਖੋ ਜੀ।
ਤੇ ਗ੍ਰੀਨਰੀ ਨੂੰ ਜੇ ਦੇਖਿਆ ਜਾਵੇ ਤਾਂ ਪੂਰਾ ਗਰਾਸ ਵਗੈਰਾ ਪ੍ਰੋਪਰਲੀ ਲਗਾਤਾ ਵਾ ਤੇ ਖਿਆਲ ਵੀ ਬਹੁਤ ਰੱਖਿਆ ਜਾ ਰਿਹਾ, ਮੇਨਟੇਨ ਬਹੁਤ ਅੱਛੀ ਤਰ੍ਹਾਂ ਹੋ ਰਿਹਾ ਹੈ। ਪਾਣੀ ਦਿੱਤਾ ਹੋਇਆ ਦੇਖੋ, ਤੇ ਗ੍ਰੀਨਰੀ ਦੇ ਅਦਰਵਾਈਜ਼ ਪੌਟਸ, ਪਲਾਂਟਸ ਬਹੁਤ ਜ਼ਿਆਦਾ ਲਗਾਏ ਗਏ ਆ ਤਾਂ ਕਿ ਫਰੈਸ਼ ਏਅਰ ਹਨਾ ਸਾਨੂੰ ਮਿਲ ਸਕੇ। ਤੇ ਬਾਕੀ ਇੰਜੋਏ ਕਰਨ ਦੇ ਲਈ ਉੱਥੇ ਜਿਹੜੇ ਤੁਹਾਨੂੰ ਸਾਹਮਣੇ ਹੱਟ ਨਜ਼ਰ ਆ ਰਹੀ ਹੈ, ਉੱਥੇ ਆਪਾਂ ਸਵਿੰਗਸ ਲਗਾਵਾਂਗੇ ਬੱਚਿਆਂ ਦੇ ਲਈ। ਇੱਕ ਸਵਿੰਗ ਉਹ ਵੀ ਲੱਗਿਆ ਹੋਇਆ ਹੈ, ਝੂਲਾ ਲਗਾਇਆ ਹੋਇਆ ਹੈ।
ਤੇ ਇੱਧਰ ਆਪਣਾ ਜਿਵੇਂ ਸਰਦੀਆਂ ਦੇ ਵਿੱਚ ਸਾਹਮਣੇ ਹੁਣ ਤੁਹਾਨੂੰ ਦਿਖਾਇਆ ਜਾਏਗਾ, ਇਹ ਆਪਾਂ ਜਿੱਥੇ ਲੱਕੜ ਰੱਖੀ ਹੋਈ ਹੈ, ਸਰਦੀਆਂ 'ਚ ਬੈਠ ਕੇ ਤੁਸੀਂ ਮੰਨ ਲਓ ਬਾਹਰ ਬੈਠਣਾ ਹੈਗਾ, ਇਹ ਸੇਕਣਾ ਹੈ, ਤਾਂ ਇੱਥੇ ਬੈਠ ਕੇ ਆਪਾਂ ਸੇਕ ਸਕਦੇ ਹਾਂ। ਤੇ ਇੱਧਰ ਵੀ ਆਹ ਵਾਲਾ ਵੀ ਛੱਡਿਆ ਹੋਇਆ, ਇੱਥੇ ਵੀ ਸਵਿੰਗਸ ਵਗੈਰਾ ਬੱਚਿਆਂ ਦੇ ਲਈ ਲਗਾਣੇ ਪਏ, ਲਗਾਣੇ ਇੱਥੇ ਵੀ। ਤੇ ਨਾਲੇ ਉਹ ਹੱਥ ਧੋਣ ਵਾਸਤੇ ਅੱਗੇ ਟੂਟੀਆਂ ਵਗੈਰਾ ਦਾ ਵੀ ਪੂਰਾ ਇੰਤਜ਼ਾਮ ਹੈਗਾ ਹੈ। ਤੇ ਲੁੱਕ ਦੇਖ ਲਓ ਪੂਰੀ, ਦੇਖੋ ਇਹ ਰੂਫ ਜਿਹੜੀ ਛੱਤ ਹੈਗੀ ਹੈ, ਇਹ ਤੁਹਾਨੂੰ ਇਦਾਂ ਨਜ਼ਰ ਆਂਦੀ ਹੋਏਗੀ ਕਿ ਦੇਖੋ ਵੀ ਬਾਹਰ ਜਿੱਦਾਂ ਬਾਹਰ ਦੇ ਦੇਸ਼ਾਂ ਦੀ ਹੁੰਦੀ ਹੈ ਨਾ, ਫੋਰਨ ਕੰਟਰੀਜ਼ ਦੀ, ਉਵੇਂ ਦੀ ਲੁੱਕ 'ਚ ਬਣਾਇਆ ਗਿਆ ਹੈ। ਤੇ ਸ਼ੀਟ ਵੀ ਜਿਹੜੀ ਉੱਪਰ ਯੂਜ਼ ਕੀਤੀ ਗਈ ਹੈ, ਉਹ ਬਹੁਤ ਹੀ ਵਧੀਆ ਯੂਜ਼ ਕੀਤੀ ਗਈ ਹੈ, ਨਾ ਕਲਰ ਉਤਰੇਗਾ ਨਾ ਇਹ ਖਰਾਬ ਹੋਏਗੀ ਕਦੀ। ਬਾਕੀ ਗ੍ਰੀਨਰੀ ਗ੍ਰੀਨਰੀ ਸਾਰੀ ਕਿਤੇ।
ਇੱਕ ਹੋਰ ਚੀਜ਼ ਸਭ ਤੋਂ ਵਧੀਆ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ, ਉਹ ਲੱਗਾ ਹੋਇਆ ਸੋਲਰ।
ਹਾਂ,
ਇਹਦੇ ਵਿੱਚ ਰਾਤ ਨੂੰ ਜਦੋਂ ਉਹ ਰਾਤ ਹੋ ਜਾਂਦੀ, ਲਾਈਟ ਔਨ ਹੁੰਦੀ ਹੈ, ਇਹਦੇ ਉੱਪਰ ਸੋਲਰ ਲੱਗਿਆ ਹੋਇਆ। ਹੁਣ ਥੋੜੀ ਮਿੱਟੀ ਪੈ ਗਈ ਹੋਈ ਹੈ, ਸਾਫ਼ ਕਰਕੇ ਦਿਖਾਉਂਦੇ ਆ, ਦੇਖੋ।
ਇਹ ਫਿਰ ਕੁਦਰਤੀ ਆਪੇ ਰਾਤ ਨੂੰ ਫਿਰ ਉਹ ਲਾਈਟ ਕਰਨ ਲੱਗ ਜਾਂ।
ਹਾਂ, ਇਹ ਲਾਈਟਾਂ ਔਨ ਹੋ ਜਾਂਦੀ ਇਹਦੇ ਵਿੱਚ, ਦੇਖ ਲਓ।
ਬੈਠਣ ਦੇ ਲਈ ਚੇਅਰਸ, ਟੇਬਲ।
ਚੇਅਰਸ ਰੱਖਿਆ ਸੀ, ਹੁਣੇ ਚਾਹ ਪੀ ਕੇ ਹਟੇ ਆ, ਸ਼ਾਮ ਦਾ ਟਾਈਮ ਹੈ, ਇਸ ਕਰਕੇ ਹਜੇ ਕੱਪ ਆਏ ਪਏ।
ਹਾਂ, ਚਾਹ ਪੀ ਕੇ ਹਟੇ ਆ ਕਾਫੀ ਜਣੇ।
ਚਲੋ ਕੋਈ ਗੱਲ ਨਹੀਂ, ਬਾਅਦ ਚ ਧੋਵਾਂਗੇ ਇਹਨਾਂ ਨੂੰ, ਠੀਕ ਹੈ।
ਹਾਂਜੀ।
ਤੇ ਬਾਕੀ ਇੱਧਰ ਗ੍ਰੀਨਰੀ ਵਗੈਰਾ ਦੇਖ ਲਈ ਹੋਈ ਹੁਣ ਤੁਸੀਂ, ਠੀਕ ਹੈ ਜੀ। ਤੇ ਹੁਣ ਤੁਸੀਂ ਸਾਡੇ ਦੱਸ ਸਕਦੇ ਕਮੈਂਟ ਕਰਕੇ ਤੁਹਾਨੂੰ ਸਾਡਾ ਜਿਹੜਾ ਫਾਰਮ ਹਾਊਸ ਆ ਉਹ ਕਿਵੇਂ ਦਾ ਲੱਗਿਆ, ਠੀਕ ਹੈ ਜੀ।
ਤੇ ਹਾਂਜੀ,
ਤੇ ਸਾਡੀ ਵੀਡੀਓ ਨੂੰ ਜ਼ਰੂਰ ਪਿਆਰ ਦਿਓ ਤੇ ਸਾਨੂੰ ਕਮੈਂਟ ਕਰਨਾ ਨਾ ਭੁੱਲਿਓ।
ਕੁਝ ਸਾਨੂੰ ਸੁਜੈਸ਼ਨ ਦੇਣਾ ਚਾਹੁੰਦੇ ਹੋ ਵੀ ਅਸੀਂ ਕੁਝ ਨਹੀਂ ਕੀਤਾ ਜਿਹੜਾ ਸਾਡੇ ਤੋਂ ਰਹਿ ਗਿਆ ਏ, ਉਹ ਵੀ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਅਸੀਂ ਫਿਰ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ ਹਾਂਜੀ, ਤੇ ਸਰ ਤੁਸੀਂ ਸਾਨੂੰ ਦੱਸਿਓ ਕਿ ਤੁਸੀਂ ਸਾਡੇ ਫਾਰਮ ਹਾਊਸ ਨੂੰ ਕਿੰਨਾ ਕੁ ਲਾਈਕ ਕਰਦੇ ਹੋ, ਕਮੈਂਟ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ,
ਨੈਕਸਟ ਜਲਦ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।